ਕਿਵੇਂ ਬਚਾਏ ਇਹਨਾਂ ਨੂੰ ਸਭ।
ज़्यादा ट्रैफिक के कारण घर जाना मुश्किल हो जाता है, है ना?
ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਸੈਰ ਕਰਾਉਂਦੇ ਹਾਂ ਡਲ ਝੀਲ ਦੀ, ਜਿਹੜੀ ਇੰਡੀਆ ਦੀਆਂ ਸਭ ਤੋਂ ਖੂਬਸੂਰਤ ਝੀਲਾਂ ਦੇ ਵਿੱਚ ਇਹਦਾ ਨਾਮ ਆਉਂਦਾ। ਅਤੇ ਇਸ ਝੀਲ ਤੋਂ ਪੰਜਾਹ ਹਜ਼ਾਰ ਲੋਕ ਜਿਹੜੇ ਆ ਇਹਦੇ ਉੱਤੇ ਰਹਿੰਦੇ ਆ, ਝੀਲ ਦੇ ਉੱਤੇ ਰਹਿੰਦੇ ਆ, ਚਾਹੇ House Boat 'ਚ ਰਹਿੰਦੇ ਆ, ਚਾਹੇ ਟਾਪੂਆਂ 'ਤੇ ਰਹਿੰਦੇ ਆ। ਕਈ ਪਿੰਡ ਇੱਥੇ ਟਾਪੂਆਂ ਵਾਂਗੂ ਵਸੇ ਹੋਏ ਆ, ਜਿਨ੍ਹਾਂ ਦਾ ਆਉਣਾ ਜਾਣਾ, ਸਕੂਲ, ਸਬਜ਼ੀ ਜਾਂ ਕਿਤੇ ਵੀ ਆਉਣਾ ਜਾਣਾ ਅਤੇ ਉਹ ਕਿਸ਼ਤੀਆਂ ਨਾਲ ਜਾਇਆ ਜਾਂਦਾ। ਡਾਕੀਆ ਵੀ ਚਿੱਠੀਆਂ ਦੇਣ ਜਾਂ ਜਮੈਟੋ ਵਾਲੇ ਵੀ ਆਪਣਾ ਖਾਣਾ ਦੇਣ ਕਿਸ਼ਤੀਆਂ 'ਚ ਆਉਂਦੇ ਆ। ਅਤੇ ਇਸ ਝੀਲ ਦੀ ਕਹਿ ਲਓ ਵੀ ਜਿਹੜੇ ਪੰਜਾਹ ਹਜ਼ਾਰ ਲੋਕ ਰਹਿੰਦੇ ਆ, ਉਹਨਾਂ ਦਾ ਜਿਹੜਾ ਰੋਟੀ ਪਾਣੀ ਦਾ ਉਹ ਸਾਰਾ ਕੁਛ ਹੀ ਇਸ ਝੀਲ ਤੋਂ ਚੱਲਦਾ। ਅਤੇ ਇਸ ਝੀਲ ਦੇ ਵਿੱਚ ਸਬਜ਼ੀਆਂ ਵੀ ਉੱਗਦੀਆਂ, ਇਸ ਝੀਲ ਦੇ ਉੱਤੇ ਫੁੱਲ ਵੀ ਉੱਗਦੇ ਆ ਜਿਹੜੇ ਦੂਰ ਦੂਰ ਬੰਬੇ ਤੱਕ ਮਾਰਕੀਟਾਂ 'ਚ ਜਾਂਦੇ ਆ। ਅਤੇ ਇਸ ਝੀਲ ਦੇ ਵਿੱਚ ਆਹ ਸੰਘਾੜਾ ਲੱਗਿਆ ਹੋਇਆ, ਇਹ ਸੰਘਾੜੇ ਵੀ ਜਾਣੀ ਕਿ ਬਹੁਤ ਚੀਜ਼ਾਂ ਇਸ ਝੀਲ ਦੇ ਉੱਤੇ ਉੱਗਦੀਆਂ ਨੇ। ਅਤੇ ਇੱਥੇ ਦੇ ਲੋਕ ਆ ਜਿਹੜੇ ਹਰ ਕੰਮ ਕਰਨ ਵਾਸਤੇ ਉਹਨਾਂ ਨੂੰ ਕਿਸ਼ਤੀ 'ਚ ਜਾਣਾ ਪੈਂਦਾ। ਇਹਨਾਂ ਪਿੰਡਾਂ ਦੇ ਵਿੱਚ ਹੀ ਇਹ ਕਈ ਪਿੰਡ ਵਸੇ ਹੋਏ ਆ ਇਹਦੇ ਉੱਤੇ, ਜਿਹੜੇ ਟਾਪੂਆਂ ਦੇ ਤੌਰ 'ਤੇ ਵਸੇ ਹੋਏ ਆ। ਅਤੇ ਉਹਨਾਂ ਦੇ ਵਿੱਚ ਕਸ਼ਮੀਰੀ ਪੰਡਿਤ ਵੀ ਰਹਿੰਦੇ ਹੁੰਦੇ ਸੀ ਕਿਸੇ ਵੇਲੇ। ਅਤੇ ਫਿਰ ਕਹਿ ਲਓ ਵੀ ਮੁਸਲਮ ਆਬਾਦੀ ਜ਼ਿਆਦਾ ਵਧਣ ਕਰਕੇ ਇਸ ਵਕਤ ਇੱਥੇ ਪਚਾਨਵੇਂ ਪਰਸੈਂਟ ਮੁਸਲਮ ਆਬਾਦੀ ਆ ਅਤੇ ਚਾਰ ਪਰਸੈਂਟ ਇੱਥੇ ਹਿੰਦੂ ਆ ਅਤੇ ਇੱਕ ਪਰਸੈਂਟ ਇੱਥੇ ਸਿੱਖ ਅਤੇ ਬੌਧ ਧਰਮ ਨਾਲ ਸੰਬੰਧ ਰੱਖਣ ਵਾਲੇ ਲੋਕ ਨੇ। ਅਤੇ ਇਸ ਝੀਲ ਇੱਕ ਨਿਰਾਲੀ ਝੀਲ ਆ। ਇਸ ਬਲੋਗ ਦੇ ਵਿੱਚ ਇਸ ਝੀਲ ਬਾਰੇ ਆਪਾਂ ਗੱਲਾਂ ਕਰਾਂਗੇ ਅਤੇ ਅਜਿਹੀਆਂ ਗੱਲਾਂ ਕਰਾਂਗੇ, ਚਾਹੇ ਤੁਸੀਂ ਇਸ ਝੀਲ ਦੇ ਵਿੱਚ ਘੁੰਮ ਕੇ ਵੀ ਆਏ ਹੋ ਤਾਂ ਵੀ ਤੁਹਾਨੂੰ ਜਾਣੀ ਕਿ ਇਸ ਝੀਲ ਬਾਰੇ ਹੋਰ ਜਾਣਕਾਰੀ ਮਿਲੂਗੀ। ਝੀਲ ਦੇ ਇਸ ਹਿੱਸੇ ਨੂੰ Golden Lake ਕਿਹਾ ਜਾਂਦਾ। ਉਹ ਇਸ ਕਰਕੇ ਕਿਹਾ ਜਾਂਦਾ ਕਿ ਜਿੰਨੇ ਵੀ ਇੱਥੇ House Boat ਨੇ, ਉਹਨਾਂ ਨੇ ਪੀਲੇ ਰੰਗ ਦੇ ਬੱਲਬ ਲਾਏ ਹੋਏ ਨੇ, ਜਿਹੋ ਜਿਹੇ ਆਪਣੇ ਸੌ ਵਾਟ ਦੇ ਹੁੰਦੇ ਸੀ ਘਰੇ। ਅਤੇ ਉਹ ਬੱਲਬਾਂ ਦੀ ਜਦੋਂ ਰੋਸ਼ਨੀ ਪਾਣੀ 'ਚ ਪੈਂਦੀ ਆ ਤਾਂ ਇਹ ਗੋਲਡਨ ਬਣ ਜਾਂਦੀ ਆ ਅਤੇ Golden Lake ਇਸ ਕਰਕੇ ਕਹਿੰਦੇ ਆ।
ਜਿਹੜਾ ਬੰਦਾ ਸ਼੍ਰੀਨਗਰ ਆਇਆ ਸ਼ਿਕਾਰੇ 'ਚ ਨਹੀਂ ਬੈਠਾ ਬਾਈ, ਫਿਰ ਤਾਂ ਉਹੀ ਆ। ਇਹ ਜਿਹੜਾ ਸ਼ਿਕਾਰਾ ਨਾ, ਇਹ ਅਖਰੋਟ ਦੀ ਲੱਕੜ ਦਾ ਬਣਦਾ ਤਕਰੀਬਨ। ਆਹ ਜਿਹੜਾ ਦਰਖਤ ਆ, ਇਹ ਅਖਰੋਟ ਦੀ ਲੱਕੜ ਆ, ਇਹ ਅਖਰੋਟ ਆ। ਤੇ ਇਹਦੇ ਪੱਤੇ ਇਦਾਂ ਦੇ ਹੁੰਦੇ ਆ ਜਿਵੇਂ ਕੈਨੇਡਾ ਵਾਲਿਆਂ ਦੇ ਨਹੀਂ ਹੁੰਦੇ ਝੰਡੇ ਉਹਦੇ, ਇਦਾਂ ਦੇ ਹੁੰਦੇ ਆ। ਤੇ ਅਖਰੋਟ ਦੀ ਲੱਕੜ ਦਾ ਬਣਦਾ, ਇਹਦੇ ਵਿੱਚ ਕਿੱਲ ਨਹੀਂ ਲਾਉਂਦੇ। ਤੇ ਜਿਹੜੀ ਵਿਰਲ ਹੁੰਦੀ ਆ, ਉਹ ਪਾਣੀ 'ਚ ਇਹ ਲੱਕੜ ਫੁੱਲ ਕੇ ਆਟੋਮੈਟਿਕ ਹੀ ਬੰਦ ਹੋ ਜਾਂਦੀ ਆ, ਲੀਕੇਜ ਬੰਦ ਹੋ ਜਾਂਦੀ ਆ। ਤੇ ਇਹ ਸਾਹਿਬ ਜੀ ਸਾਡੇ ਨਾਲ ਚੱਲੇ ਅੱਜ। ਤੇ ਚਲੋ ਜੀ, ਮੈਂ सात बजने में तीन मिनट रह गए जी। आप आठ बजे साढ़े आठ छोड़ देना हमें।
साढ़े आठ में आपको छोड़ेगा उधर गेट, वहाँ से हमें लगेगा आधा घंटा आने का।
बस ठीक है जी, ठीक है, ठीक है जी, कोई बात नहीं।
ਇਹ ਝੀਲ ਵੱਧੋ ਵੱਧ ਵੀਹ ਫੁੱਟ ਡੂੰਘੀ ਆ ਅਤੇ ਘੱਟੋ ਘੱਟ ਇਹ ਪੰਜ ਫੁੱਟ ਡੂੰਘੀ ਆ। ਅਤੇ ਆਪਾਂ ਬਹਿ ਗਏ ਸ਼ਿਕਾਰੇ ਦੇ ਵਿੱਚ। ਅਤੇ ਉਹ ਸਾਹਮਣੇ ਜਿਹੜੀ ਰੋਡ ਤੁਸੀਂ ਦੇਖ ਰਹੇ ਹੋ, ਇਹ ਮੇਨ ਰੋਡ ਆ, Dal Lake ਰੋਡ ਬੋਲਦੇ ਆ ਇਹਨੂੰ, ਅਤੇ ਸ਼੍ਰੀਨਗਰ ਦੇ ਵਿੱਚ।
ਦਿੱਲੀ ਤੋਂ ਤਾਂ ਬਹੁਤ ਦੂਰ ਆ। हम्म। नहीं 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 सर, thank you. नहीं सर, नहीं नहीं।
ਤੇ ਆਪਣੇ ਨੂੰਹ ਨੂੰ ਲਿਆਵਾਂਗੇ, ਫਿਰ ਪਹੁੰਚਾਵਾਂਗੇ। ਹੁਣ ਤਾਂ ਖੜੇ ਹੋ ਗਏ।
ਇਹ दूध लेके जा रहा भी बंदा, दूध लेके जा रहे हैं।
ਹੈਂ? ਹਾਂ।
ਆਹ ਕਿਸੇ ਨੇ ਘਰ ਬਣਾਇਆ ਹੋਇਆ, ਪਰ ਇਹਦੇ ਥੱਲੇ ਦੇਖੋ ਤੁਸੀਂ ਕੱਪੜਾ ਲਾਇਆ ਹੋਇਆ, ਪਰ ਥੱਲੇ ਉਹ ਬਾਂਸ ਖੜ੍ਹੇ ਕਰਕੇ ਜਾਂ ਡੰਡੇ ਖੜ੍ਹੇ ਕਰਕੇ, ਕਿਉਂਕਿ ਇਹ ਝੀਲ ਦੀ ਇੰਨੀ ਗਹਿਰਾਈ ਘੱਟ ਹੀ ਆ, ਅਤੇ ਇਹਦੇ ਥੱਲੇ ਇਹਨਾਂ ਨੇ ਉਹ ਦੇਖੋ ਪਾਵੇ ਜਿਹੇ ਖੜ੍ਹੇ ਕਰਕੇ ਨਾ ਅਤੇ ਇਹਨੂੰ ਘਰ ਨੂੰ ਉੱਪਰ ਬਣਾਇਆ ਹੋਇਆ। ਅਤੇ ਇਹ ਲੋਕਾਂ ਦੇ ਘਰ ਆ, ਜਾਣੀ ਕਿ ਇਸ ਝੀਲ ਦੇ ਉੱਤੇ ਘਰ ਵੀ ਆ। ਅਤੇ ਅੱਗੇ ਜਾ ਕੇ ਆਪਾਂ ਗੱਲ ਕਰਾਂਗੇ, ਬਹੁਤ ਚੀਜ਼ਾਂ ਨੇ ਇਸ ਝੀਲ ਦੇ, ਝੀਲ ਨੇ ਜਿਹੜੀ ਕਸ਼ਮੀਰੀਆਂ ਨੂੰ ਦਿੱਤਾ ਵਾ, ਬਹੁਤ ਕੁਛ ਦਿੱਤਾ ਝੀਲ ਨੇ। ਅਤੇ ਇੱਦਾਂ ਹੀ ਇੱਥੇ ਪਬਲਿਕ ਆਉਂਦੀ ਆ, ਘੁੰਮਦੀ ਆ। ਆਹ ਵੀ ਜਿਹੜਾ ਸ਼ਿਕਾਰਾ ਵਾ, ਆਹ ਵੀ ਜਿਹੜਾ ਸ਼ਿਕਾਰ ਇਹ ਨਹੀਂ, ਇਹਨੂੰ ਕਹਿੰਦੇ ਆ House Boat, ਯਾਨੀ ਕਿ ਇਹਦੇ ਵਿੱਚ ਘਰ ਆ, ਇਹ ਕਿਰਾਏ 'ਤੇ ਦਿੰਦੇ ਆ। ਅਤੇ ਕਈਆਂ ਦੇ ਵਿੱਚ ਤਾਂ ਇਹ ਆਪ ਵੀ ਰਹਿੰਦੇ ਆ, ਕਈਆਂ ਦੇ ਵਿੱਚ ਇਹ ਕਿਰਾਏ 'ਤੇ ਦਿੰਦੇ ਆ। ਆਹ ਵੀ ਬੰਦੇ ਆਏ ਆ, ਦੇਖੋ ਮੌਜਾਂ ਨਾਲ ਪਏ ਆ। ਇੱਥੇ ਲੋਕ ਸਬਜ਼ੀ ਸੁਬਜ਼ੀ ਲੈਣ ਜਾਣਾ ਜਾਂ ਦੁੱਧ ਲੈਣ ਜਾਣਾ ਜਾਂ ਦਹੀਂ ਲੈਣ ਜਾਣਾ ਜਾਂ ਕੋਈ ਸੌਦਾ ਲੈਣ ਜਾਣਾ ਘਰ ਦਾ, ਤਾਂ ਉਹ ਵੀ ਕਿਸ਼ਤੀ 'ਤੇ ਜਾਂਦੇ ਆ, ਕਿਉਂਕਿ ਇਹ ਜਿਹੜੀ ਜਗ੍ਹਾ ਹੈਗੀ ਆ Dal Lake, ਇਹ ਇਹਦੇ ਵਿੱਚ ਥੋੜ੍ਹੇ ਥੋੜ੍ਹੇ ਟਾਪੂ ਬਣੇ ਹੋਏ ਆ ਜਿੱਥੇ ਲੋਕ ਰਹਿੰਦੇ ਆ। ਜਾਂ ਫਿਰ ਉਹਨਾਂ ਨੇ ਲੋਕਾਂ ਨੇ ਜਿਵੇਂ ਆਹ ਥੱਲੇ ਮੈਂ ਤੁਹਾਨੂੰ ਦਿਖਾਇਆ ਸੀ ਕਿ ਥੱਲੇ ਡੰਡੇ ਜਿਹੇ ਖੜ੍ਹੇ ਕਰਕੇ ਅਤੇ ਉੱਪਰ ਆਪਣਾ ਘਰ ਬਣਾ ਲੈਂਦੇ ਆ, ਜਾਂ ਇੱਦਾਂ ਰਹਿੰਦੇ ਆ, ਜਾਂ ਫਿਰ ਰਹਿੰਦੇ ਆ ਟਾਪੂ ਬਣਾ ਕੇ, ਟਾਪੂਆਂ ਦੇ ਉੱਤੇ ਰਹਿੰਦੇ ਆ। ਸਕੂਲ ਜਾਣਾ ਉਹਨਾਂ ਨੇ ਤਾਂ ਵੀ ਕਿਸ਼ਤੀ 'ਚ ਜਾਣਾ, ਕੋਈ ਸਮਾਨ ਲੈ ਕੇ ਆਉਣਾ ਤਾਂ ਵੀ ਕਿਸ਼ਤੀ 'ਚ ਲੈ ਕੇ ਆਉਣਾ। ਅਤੇ ਆਹ ਜਿਵੇਂ ਹੈਗਾ ਇੱਥੇ ਕਹਿ ਲਓ ਵੀ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਇਹ House Boat ਬਣੇ ਹੋਏ ਆ, ਅਤੇ ਜਿਨ੍ਹਾਂ ਦੇ ਵਿੱਚ ਲੋਕ ਰਹਿੰਦੇ ਆ ਅਤੇ ਉਹਨਾਂ ਨੂੰ ਸ਼ਿਕਾਰੇ ਥਾਣੀ ਇੱਥੇ ਲਿਆ ਕੇ ਛੱਡ ਦਿੱਤਾ ਜਾਂਦਾ, ਇੱਥੋਂ ਹੀ ਲੈ ਜਾਂਦੇ ਆ, ਇਹਦੇ ਵਿੱਚ ਰਾਤ ਰਹਿੰਦੇ ਆ। ਅਤੇ ਇਹਦੇ ਨਾਲ ਹੀ ਇੱਕ ਘਰ, ਜਿਹੜਾ ਵੀ ਸ਼ਿਕਾਰ House Boat ਹੋਊਗਾ, ਉਹਦੇ ਨਾਲ ਇੱਕ ਛੋਟਾ ਜਿਹਾ ਘਰ ਬਣਿਆ ਹੋਊਗਾ, ਜਿੱਥੇ ਜਾਣੀ ਕਿ ਇਹਦੀ ਦੇਖਭਾਲ ਕਰਨ ਵਾਸਤੇ ਬੰਦਾ ਰਹਿੰਦਾ ਵਾ। ਅਤੇ ਉਹੀ ਬੰਦਾ ਫਿਰ ਇਹਨਾਂ ਨੂੰ ਰੋਟੀ ਪਾਣੀ ਦੇ ਦਿੰਦਾ, ਜਾਂ ਫਿਰ ਉਹਨਾਂ ਨੂੰ ਬਾਜ਼ਾਰ ਛੱਡ ਆਉਂਦੇ ਆ ਜਾਂ ਲੈ ਆਉਂਦੇ ਆ। ਆਹ ਵਿੱਚ ਹੀ ਬੱਤਖਾਂ ਤੁਰੀਆਂ ਫਿਰਦੀਆਂ ਨੇ, ਵਿੱਚ ਹੀ ਆਹ ਫਿਰਦਾ।
ਇਹ ਵਿੱਚ ਵਿੱਚ ਇਹਨੂੰ ਜ਼ਿਆਦਾਤਰ ਅਖਰੋਟ ਦੀ
ਦੀ ਲੱਕੜ ਦਾ ਹੀ ਬਣਿਆ ਹੋਇਆ, ਕਿਉਂਕਿ ਅਖਰੋਟ ਦੇ ਜਿਹੜੇ ਦਰੱਖਤ ਆ ਉਹਨਾਂ ਦਾ ਜਿਹੜਾ ਤਣਾ ਉਹ ਘੱਟ ਪੰਜ ਪੰਜ ਮੀਟਰ ਵੀ ਹੈਗਾ। ਤੁਸੀਂ ਲਾ ਲਓ ਵੀ ਪੰਜ ਮੀਟਰ ਕਿੰਨਾ ਹੁੰਦਾ, ਦੋ ਮੰਜ਼ਿਲਾਂ ਜਿੰਨਾ ਉੱਚਾ ਹੋ ਜਾਂਦਾ ਘਰ। ਜੇ ਉਹਨੂੰ ਐਂ ਪੂਰਾ ਗੋਲ ਕਰੀਏ ਤਾਂ ਪੰਜ ਪੰਜ ਮੀਟਰ ਵੀ ਹੈਗਾ। ਆਹ ਕਿਸੇ ਨੇ ਜਿਹੜਾ ਵੀ ਇਸ House Boat 'ਚ ਰਹਿੰਦਾ ਹੋਊ, ਉਹਨੂੰ ਇਹਨਾਂ ਨੇ ਆਹ ਗਾਰਡਨ ਦੀ ਸਹੂਲਤ ਦਿੱਤੀ ਹੋਈ ਆ, ਆਹ ਕੁਰਸੀਆਂ ਦਿੱਤੀਆਂ ਹੋਈਆਂ ਅਤੇ ਆਹ ਵਿੱਚ ਜੰਗਲੀ ਬੂਟੀ ਆ। ਅਤੇ ਇਹਦੇ ਵਿੱਚ ਵੀ ਤਕਰੀਬਨ ਇਹ ਝੀਲ ਦਾ ਜਾਂ ਇਸ ਜਗ੍ਹਾ 'ਤੇ ਮੌਸਮ ਹੀ ਇੱਦਾਂ ਦਾ ਕਿ ਇਹਦੇ ਉੱਤੇ ਮੱਖੀਆਂ ਮੱਛਰ ਜੇ ਹੁੰਦੇ ਹੀ ਨਹੀਂ। ਯਾਨੀ ਕਿ ਜੇ ਆਪਣੇ ਉੱਥੇ ਝੀਲ ਹੋਵੇ ਤਾਂ ਉਹਦੇ 'ਤੇ ਮੱਛਰ ਹੀ ਆ ਜਾਣ ਕਿੰਨੇ, ਪਰ ਇੱਥੇ ਨਾ ਮੱਛਰ ਆ ਨਾ ਮੱਖੀਆਂ। ਇਹ ਝੀਲ ਦਾ ਕਹਿ ਲਓ ਜਾਂ ਕਲਾਈਮੇਟ ਕਹਿ ਲਓ ਜਾਂ ਫਿਰ ਝੀਲ ਦੇ ਵਿੱਚ ਉੱਗੇ ਹੋਏ ਬੂਟੇ ਆ ਜਿਹੜੇ, ਉਹ ਉਹਨਾਂ ਨੂੰ ਪੈਦਾ ਨਹੀਂ ਹੋਣ ਦਿੰਦੇ। ਪਰ ਇਹਦੇ ਵਿੱਚ ਮੱਛੀਆਂ ਫੜਦੇ ਆ ਲੋਕ। ਇੱਕ ਆਹ ਆਉਂਦਾ, ਇੱਧਰ ਵੀ House Boat ਬਣੇ ਹੋਏ ਆ।
ਹਮ ਪੁਰਾਣੇ।
ਇਹ ਵਿੱਚ ਨੂੰ ਚੰਗੇ ਵੀ ਆ House Boat. ਕਈ House Boat ਦਾ ਤਾਂ ਕਿਰਾਇਆ ਹੈਗਾ ਕੋਈ ਦਸ ਦਸ ਹਜ਼ਾਰ ਰੁਪਈਆ ਵੀ ਰਾਤ ਦਾ, ਕਿਸੇ ਕਿਸੇ House Boat ਦਾ ਹਜ਼ਾਰ ਰੁਪਈਆ ਵੀ ਹੈਗਾ। ਪਰ ਇਹ ਆ ਵੀ ਅੰਦਰ ਕਿਹੋ ਜਿਹੀ ਸਫਾਈ ਆ, ਕਿਹੋ ਜਿਹਾ ਅੰਦਰ ਬਿਸਤਰੇ ਲੱਗੇ, ਕੀ ਆ ਕੀ ਨਹੀਂ, ਜਾਂ ਉਹਦਾ ਓਨਰ ਕਿਹੋ ਜਿਹਾ, ਜਾਂ ਉਹਨੇ ਡਿਵੈਲਪ ਕੀਤਾ ਜਾਂ ਸਹੂਲਤਾਂ ਦਿੱਤੀਆਂ ਕੀ ਆ ਕੀ ਨਹੀਂ। ਜਿਵੇਂ ਆਪਣੇ ਹੁੰਦਾ, ਜਿਵੇਂ ਆਪਾਂ ਕਹਿ ਦਈਏ ਵੀ ਹੋਟਲ ਲੈ ਲਿਆ, ਇੱਕ ਹਜ਼ਾਰ ਰੁਪਈਏ ਦਾ ਵੀ ਹੋਟਲ ਹੈਗਾ, ਪੰਜ ਸੌ ਦਾ ਵੀ ਮਿਲ ਜਾਂਦਾ ਕਮਰਾ, ਅਤੇ ਆਪਾਂ ਕਹਿ ਦਿੰਦੇ ਹਾਂ ਵੀ ਦਸ ਹਜ਼ਾਰ ਦਾ ਵੀ ਹੈਗਾ। ਇਸੇ ਤਰੀਕੇ ਇਹ House Boat ਨੇ, ਜਿੱਥੇ ਲੋਕੈਲਿਟੀ ਵਧੀਆ ਵਾ, ਜਿੱਥੇ ਹੋਰ ਚੀਜ਼ ਵਧੀਆ। ਨਹੀਂ ਸਰ ਨਹੀਂ, thank you thank you thank you sir, thank you. ਇੱਦਾਂ ਇੱਥੇ ਨਾ ਤੁਸੀਂ ਸ਼ਿਕਾਰੇ 'ਚ ਘੁੰਮਦੇ ਹੋ ਤਾਂ ਤੁਹਾਨੂੰ ਫਿਰ ਇੱਦਾਂ ਚੀਜ਼ਾਂ ਵੇਚਣ ਵਾਲੇ ਆ ਜਾਂਦੇ ਆ। ਅਤੇ ਪਹਿਲਾਂ ਵੀ ਆਏ ਸੀ ਉਹ, ਫੋਟੋ ਖਿਚਾਉਂਦੇ ਸੀ, ਖਿਚਾਓ। ਜਿੱਦਾਂ ਦੀ ਲੋਕੈਲਿਟੀ ਆਪਾਂ ਗੱਲ ਕਰਦੇ ਸੀ, ਉੱਦਾਂ ਦਾ ਹੀ ਇੱਥੇ ਮਾਹੌਲ ਆ। ਆਹ ਜਿਹੜੇ ਆਹ ਪੱਤੇ ਜੇ ਆਪਾਂ ਤਰਦੇ ਦੇਖਦੇ ਹਾਂ, ਇਹ ਕਮਲ ਦੇ ਫੁੱਲ ਆ, ਜਿਹਨੂੰ Lotus ਕਹਿੰਦੇ ਆ, Lotus ਲੇਕ ਕਹਿੰਦੇ ਆ ਇਸ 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 ਪਾਰਟ। ਉਹ ਦੇਖੋ ਉੱਪਰ ਜਿਹੜਾ ਟਾਵਰ ਬਣਿਆ ਹੋਇਆ, ਜੇ ਤੁਹਾਨੂੰ ਦਿਸਦਾ, ਮੈਂ ਦੂਜੇ ਕੈਮਰੇ ਨਾਲ ਜ਼ੂਮ ਕਰਕੇ ਤੁਹਾਨੂੰ ਦਿਖਾਉਣਾ। ਇਹ ਜਿਹੜਾ ਮੰਦਿਰ ਹੈਗਾ, ਇਹ ਸ਼ੰਕਰਾਚਾਰੀਆ ਜੀ ਦਾ ਮੰਦਿਰ ਆ। ਇੱਕ ਤੁਸੀਂ ਗਾਣਾ ਸੁਣਿਆ ਹੋਣਾ ਕਦੇ, ਇੱਕ ਬਹੁਤ ਪੁਰਾਣੀ ਮੂਵੀ ਸੀਗੀ ਉਹਦਾ ਰਜੇਸ਼ ਖੰਨੇ ਦੀ, ਜੈ ਜੈ ਸ਼ਿਵ ਸ਼ੰਕਰ ਕਾਂਟਾ ਲਗੇ ਨਾ ਕੰਕਰ, ਪਿਆਲਾ ਤੇਰੇ ਨਾਮ ਕਾ ਪੀਆ। ਇਹ ਜੀ ਉਸ ਜਗ੍ਹਾ ਤੇ ਸ਼ੂਟ ਹੋਇਆ ਹੋਇਆ ਗਾਣਾ। ਕਿਆ ਬਾਤ। ਪੱਤੇ ਜੇ ਆਪਾਂ ਨੂੰ ਦਿਸਦੇ ਆ ਨਾ, ਆਹ ਆਹ ਛੋਟੇ ਛੋਟੇ ਜਿਹੇ ਪੱਤੇ ਆ, ਇਹ ਸੰਘਾੜਾ ਬੀਜਿਆ ਹੋਇਆ ਇਹਨਾਂ ਨੇ ਝੀਲ ਦੇ ਵਿੱਚ। ਸੰਘਾੜਾ ਜਿਹੜਾ ਕਾਲੇ ਜਿਹੇ ਰੰਗ ਦਾ ਹੁੰਦਾ, ਉਹਦਾ ਫੁੱਲ ਲਾਉਂਦੇ ਆ, ਉਹਦੇ ਵਿੱਚੋਂ ਚਿੱਟਾ ਜਿਹਾ ਨਿਕਲਦਾ ਵਾ। ਸੰਘਾੜਿਆਂ ਦਾ ਆਟਾ ਕਹਿੰਦੇ ਹੁੰਦੇ ਆ, ਜਦੋਂ ਵਰਤਾਂ ਦੇ ਵਿੱਚ ਲੇਡੀਜ਼ ਦੇ ਵਰਤ ਹੁੰਦੇ ਆ ਨਾ ਮਾਤਾ ਜੀ ਦੇ, ਤਾਂ ਉਦੋਂ ਫਿਰ ਇਹ ਸੰਘਾੜੇ ਦਾ ਆਟਾ ਖਾਂਦੇ ਆ, ਉਹ ਨਾਰਮਲ ਨਹੀਂ ਖਾਂਦੇ। ਆਹ ਕਿਸੇ ਨੇ ਹੋਟਲ ਲਿਆ ਹੋਇਆ, ਦੇਖੋ ਬੈਠੇ। ਕੌਣ ਸਾ ਜੀ? ਚਿਸਪੁਰਾ, ਚਿਸਪੁਰਾ, ਠੀਕ ਆ।
ਠੀਕ ਆ ਸਰ, ਠੀਕ ਆ। ਇਹ ਜੀ ਸਾਡੇ ਭਾਈ ਸਾਹਿਬ ਜਿਹੜੇ ਚਲਾ ਰਹੇ ਆ ਸ਼ਿਕਾਰਾ, ਉਹ ਕਹਿੰਦੇ ਵੀ ਇਹ ਜਿਹੜਾ ਪਿੰਡ ਆ, ਇਹ ਚਿਸਪੁਰਾ ਪਿੰਡ ਆ। ਇੱਥੇ ਦੇ ਲੋਕ ਜਦੋਂ ਆਉਂਦੇ ਜਾਂਦੇ ਆ, ਕੋਈ ਸਬਜ਼ੀ ਲਿਆਉਣੀ ਜਾਂ ਕਿਤੇ ਸਕੂਲ ਜਾਣਾ ਜਾਂ ਕਿਤੇ ਹੋਰ ਜਾਣਾ, ਤਾਂ ਉਹਨਾਂ ਨੂੰ ਕਿਸ਼ਤੀ ਥਾਣੀ ਹੀ ਜਾਣਾ ਪੈਂਦਾ। ਤੇ ਆਹ ਦੇਖੋ ਤੁਸੀਂ, ਇੱਕ ਆਹ ਲੇਡੀ ਜਾ ਰਹੇ ਆ ਕਿਸ਼ਤੀ ਲੈ ਕੇ। ਆਹ ਦੇਖੋ, ਇੱਥੇ ਜਾਣੀ ਕਿ ਹਰ ਬੰਦਾ ਹੀ ਕਿਸ਼ਤੀ ਚਲਾ ਲੈਂਦਾ। ਨਹਿਰ ਦੇ ਨਦੀ ਦੇ ਵਿੱਚ ਦੁਕਾਨ ਖੁੱਲ੍ਹੀ ਬੈਠੇ ਆ ਬਾਈ ਸਾਹਿਬ।
आपको लेना पानी वानी ले सकते हैं।
ਇਹ ਪਾਣੀ ਇੱਥੋਂ ਪਾਣੀ, ਕੋਕ ਅਤੇ ਦੁੱਧ ਲੈ ਲਿਆ ਚਾਹ ਵਾਸਤੇ, ਕਿਉਂਕਿ ਚਾਹ ਅਸੀਂ ਆਪਦੀ ਆਪ ਬਣਾਉਂਦੇ ਹਾਂ।
ਪਾਣੀ ਦਾ।
ਅਤੇ ਇਹ ਜਿਹੜਾ ਪਿੰਡ ਆ, ਇਹ ਦੇਖੋ ਤੁਸੀਂ ਵੀ ਹੌਲੀ ਹੌਲੀ ਇਹ ਆਪਣੀ ਜਿਹੜੀ ਟੈਰੀਟਰੀ ਆ ਵਧਾਈ ਤੁਰੇ ਜਾਂਦੇ ਆ। ਆਹ ਜਿੱਥੇ ਕੁ ਘਾਹ ਉੱਗਿਆ ਹੋਇਆ, ਸਮਝ ਲਓ ਵੀ ਇੱਥੇ ਤੱਕ ਕਬਜ਼ਾ ਹੋ ਗਿਆ ਇਹਦੇ ਉੱਤੇ, ਝੀਲ ਦੇ ਉੱਤੇ। ਅਤੇ ਇਸੇ ਜਗ੍ਹਾ 'ਤੇ ਜਿਹੜੇ ਉਹ ਦੂਰ ਘਰ ਆਪਾਂ ਨੂੰ ਦਿਸਦੇ ਆ, ਉਹ ਕਸ਼ਮੀਰੀ ਪੰਡਤਾਂ ਦੇ ਹੁੰਦੇ ਸੀ ਕਿਸੇ ਵੇਲੇ। ਇੱਥੇ ਸ਼ਮਸ਼ਾਨ ਘਾਟ ਵੀ ਆ, ਕਿਉਂਕਿ ਪੋਲੀਟੀਸ਼ਨ ਜਿਹੜੇ ਬੰਦੇ ਆ, ਉਹਨਾਂ ਨੇ ਧਰਮ ਧਰਮ ਦੀ ਲੜਾਈ ਕਰਕੇ, ਕਿਉਂਕਿ ਇਹ ਜਿਹੜੀ ਧਰਤੀ ਆ ਇਹ ਵਿਵਾਦਾਂ 'ਚ ਰਹੀ ਆ Kashmir ਜ਼ਿਆਦੇ, ਇੱਥੇ ਜ਼ਿਆਦਾ ਕਹਿ ਲਓ ਵੀ ਰਿਲੀ ਜਾਣੀ ਕਿ ਧਰਮਾਂ ਦਾ ਹੀ ਰੌਲਾ ਰਿਹਾ ਇਸ ਜਗ੍ਹਾ 'ਤੇ। ਅਤੇ ਇਸ ਜਗ੍ਹਾ ਦੇ ਉੱਤੇ ਆਹ ਬੰਦਾ ਚੱਲਿਆ ਇੱਕ, ਕਿਸੇ ਆੜੀਆਂ ਉੜੀਆਂ ਨੂੰ ਮਿਲਣ ਚੱਲਿਆ ਹੋਣਾ, ਜਿਵੇਂ ਆਪਾਂ ਮੋਟਰਸਾਈਕਲ 'ਤੇ ਚਲੇ ਜਾਂਦੇ ਹਾਂ ਜਾਂ ਕਿਤੇ ਹੋਰ ਚਲੇ ਜਾਂਦੇ ਹਾਂ। ਆਹ ਵੀ ਕੁੜੀਆਂ ਨੇ, ਮੈਨੂੰ ਲੱਗਦਾ ਕੁੜੀ ਆ, ਨਾਲ ਉਹਦੀ ਮਦਰ ਲੱਗਦੀ ਆ, ਨਾਲ ਅਗਾਂਹ ਬੱਚੇ ਆ ਛੋਟੇ ਛੋਟੇ। ਅਤੇ ਇੱਦਾਂ ਇਹ ਸਮਾਨ ਵੀ ਵੇਚ ਦਿੰਦੇ ਆ। ਜਿਉਂ-ਜਿਉਂ ਤੁਸੀਂ ਸ਼ਿਕਾਰੇ 'ਚ ਜਾਂਦੇ ਹੋ ਤਾਂ ਤੁਹਾਨੂੰ ਕੋਈ ਨਾ ਕੋਈ ਇਹਨਾਂ ਨੇ ਸਮਾਨ ਵੇਚਣ ਵਾਲੇ ਨੇ ਆ ਜਾਣਾ, ਕਿਸੇ ਨੇ ਆਈਸਕ੍ਰੀਮ ਵਾਲੇ ਨੇ ਆ ਜਾਣਾ, ਕੋਕ ਵਾਲੇ ਨੇ ਆ ਜਾਣਾ, ਟਿੱਕੇ ਵਾਲਿਆਂ ਨੇ ਆ ਜਾਣਾ, ਕਾਹਵੇ ਵਾਲਿਆਂ ਨੇ ਆ ਜਾਣਾ, ਜਾਂ ਨਗਾਂ ਨੁਗਾਂ ਜਿਹਾ ਵਾਲਿਆਂ ਨੇ ਆ ਜਾਣਾ, ਜਾਂ ਫਿਰ ਆਰਟੀਫਿਸ਼ਲ ਜਿਹੜੀ ਜੁਐਲਰੀ ਆ ਉਹਦੇ ਵਾਸਤੇ ਆ ਜਾਂਦੇ ਆ। ਅਤੇ ਇਹ ਫਿਰ ਵਿਵਾਦਾਂ ਕਰਕੇ ਜਦੋਂ ਧਾਰਮਿਕ ਵਿਵਾਦ ਰਹੇ ਤਾਂ ਫਿਰ ਕਸ਼ਮੀਰੀ ਪੰਡਤਾਂ ਦੀ ਜਿਹੜੀ ਆਬਾਦੀ ਘੱਟ ਸੀ ਅਤੇ ਉਹਨਾਂ ਨੂੰ ਮੁਸਲਮਾਨਾਂ ਦਾ ਸਾਹਮਣਾ ਕਰਨਾ ਪਿਆ ਅਤੇ ਝਗੜੇ ਵੀ ਹੋਏ, ਅਤੇ ਫਿਰ ਉਹਨਾਂ ਨੂੰ ਨਾ ਚਾਹੁੰਦੇ ਹੋਏ ਵੀ ਇਹਨੂੰ ਸਵਰਗ ਨੂੰ ਛੱਡ ਕੇ ਕਿਤੇ ਹੋਰ ਜਾਣਾ ਪਿਆ। ਲੈਫਟ ਸਾਈਡ ਦੇ ਉੱਤੇ ਵੀ ਇਹ ਉਹਨਾਂ ਦੇ ਕਸ਼ਮੀਰੀ ਪੰਡਤਾਂ ਦੀ ਜਿਹੜੀ ਜਗ੍ਹਾ ਹੈਗੀ ਆ, ਬਾਕੀ ਦੇ ਉੱਤੇ ਤਾਂ ਕਬਜ਼ਾ ਵੀ ਹੋ ਗਿਆ, ਕੋਈ ਏਡੀ ਗੱਲ ਨਹੀਂ ਹੈਗੀ, ਕਬਜ਼ਾ ਹੋ ਗਿਆ। ਜੇ ਵਕਤ ਆਇਆ ਉੱਦਾਂ ਦਾ ਤਾਂ ਉਹ ਦੁਬਾਰਾ ਵਾਪਸ ਆ ਜਾਣਗੇ, ਨਹੀਂ ਤਾਂ ਹੁਣ ਤਾਂ ਅੱਜ ਕੱਲ੍ਹ ਤਾਂ ਲੋਕ ਪੜ੍ਹੇ ਲਿਖੇ ਆ, ਪੜ੍ਹੇ ਲਿਖੇ ਲੋਕਾਂ ਨੂੰ ਇਹੋ ਜਿਹੀਆਂ ਚੀਜ਼ਾਂ ਦਾ ਫਰਕ ਨਹੀਂ ਪੈਂਦਾ ਵੀ ਕਿਹੜਾ ਧਰਮ ਵਾਲਾ ਸਾਡੇ ਨਾਲ ਰਹਿੰਦਾ, ਉਹਦੀਆਂ ਕਿਹੜੀਆਂ ਰੀਤੀ ਰਿਵਾਜ਼ ਆ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ।
ਆ ਨਾਲ ਸ਼ਿਕਾਰਾ ਜਾਂਦਾ ਫੋਟੋਗ੍ਰਾਫੀ ਵਾਲਿਆਂ ਦਾ, ਜਾਣੀ ਕਿ ਸਟੂਡੀਓ ਇਹਨਾਂ ਦਾ ਵਿੱਚ ਹੀ ਆ। ਆਹ ਜਿਹੜਾ ਘਾਹ ਉੱਗਿਆ ਹੋਇਆ, ਘਾਹ ਦੀਆਂ ਜੜ੍ਹਾਂ ਜਦੋਂ ਹੁਣ ਇਹ ਘਾਹ ਸੁੱਕ ਜੂ, ਇਹਦੀਆਂ ਜੜ੍ਹਾਂ ਇਹਦੇ ਉੱਤੇ ਹੋਰ ਉੱਗ ਆਊ, ਉਹ ਸੁੱਕ ਜੂ, ਉਹਦੇ ਉੱਤੇ ਹੋਰ ਉੱਗ ਆਊ, ਇੱਕ ਤਰ੍ਹਾਂ ਦੀ ਇਹ ਧਰਤੀ ਬਣ ਜੂ। ਆਹ ਜਿਹੜਾ ਡੰਡਾ ਜਿਹਾ ਗੱਡਿਆ ਹੋਇਆ, ਜਿਵੇਂ ਇੱਥੇ ਗੱਡੇ ਹੋਏ ਆ, ਕਿਉਂਕਿ ਇਸ ਝੀਲ ਦੀ ਗਹਿਰਾਈ ਤੁਹਾਨੂੰ ਦੱਸਿਆ ਹੀ ਆ ਸ਼ੁਰੂ ਦੇ ਵਿੱਚ ਮੈਂ ਕਿ ਵੀਹ ਫੁੱਟ ਜ਼ਿਆਦਾ ਤੋਂ ਜ਼ਿਆਦਾ ਆ ਅਤੇ ਘੱਟੋ ਘੱਟ ਜਿਹੜੀ ਆ ਪੰਜ ਕੁ ਫੁੱਟ ਡੂੰਘੀ ਹੋਈ ਆ ਇਹ। ਇਹਦੇ ਵਿੱਚ ਵੀ ਜੇ ਬੰਦਾ ਡਿੱਗ ਪਵੇ ਤਾਂ ਅੰਦਰ ਜੜੀਆਂ ਬੂਟੀਆਂ ਹੀ ਆ ਅਤੇ ਹੋ ਸਕਦਾ ਕਿਤੇ ਉਲਝ ਗਿਆ, ਫੇਰ ਬੰਦਾ ਗਿਆ। ਅਤੇ ਇਹ ਜਿਹੜਾ ਘਾਹ ਵਾ, ਘਾਹ ਜਦੋਂ ਸੁੱਕ ਗਿਆ, ਇਹਦੀਆਂ ਜੜ੍ਹਾਂ ਵੀ ਸੁੱਕ ਗਈਆਂ, ਫਿਰ ਇਹ ਤੋਂ ਬਾਅਦ ਇਹਦੇ ਉੱਤੇ ਨਵਾਂ ਉੱਗ ਆਊ। ਫਿਰ ਜਿਹੜਾ ਥੱਲੇ ਸਰਫੇਸ ਆ ਉਹ ਮੋਟਾ ਹੋਈ ਜਾਂਦਾ, ਹੋਈ ਜਾਂਦਾ, ਹੋਈ ਜਾਂਦਾ, ਫਿਰ ਅਖੀਰ ਦੇ ਉੱਤੇ ਇਹਦੇ ਉੱਤੇ ਸਬਜ਼ੀਆਂ ਬੀਜ ਦਿੰਦੇ ਆ। ਜਿਵੇਂ ਆਪਣੇ ਮੋਟਰਸਾਈਕਲ ਲੈ ਕੇ ਇੱਕ ਦੂਜੇ ਨੂੰ ਲੋਕ ਮਿਲਣ ਚਲੇ ਜਾਂਦੇ ਆ, ਇਵੇਂ ਇਹ ਸ਼ਿਕਾਰੇ ਲੈ ਕੇ, ਆਹ ਦੇਖੋ ਤਿੰਨ ਆੜੀ ਬੈਠੇ ਆ ਇੱਥੇ, ਇਹਨਾਂ ਨੇ ਟਾਈਮ ਬੰਨ੍ਹਿਆ ਹੋਣਾ ਵੀ ਉੱਥੇ ਚੱਲ ਕੇ ਮੈਂ ਸ਼ਿਕਾਰਾ ਲੈ ਕੇ ਆਊਂ, ਉੱਥੇ ਮਿਲਦੇ ਆ। ਇਹ ਮੀਨਾ ਬਾਜ਼ਾਰ ਆ ਜੀ। ਆਪਣੇ ਜਿਹੜੇ ਭਾਈ ਸਾਹਿਬ ਸ਼ਿਕਾਰਾ ਚਲਾਉਂਦੇ ਆ, ਇਹਨਾਂ ਨੇ ਦੱਸਿਆ, ਕਹਿੰਦੇ ਵੀ ਇਹ ਮੀਨਾ ਬਾਜ਼ਾਰ ਆ।
ਇਹ ਹੈਗਾ ਜੀ ਫਾਸਟ ਫੂਡ, ਪਾਣੀ 'ਚ ਤੈਰਦਾ ਹੋਇਆ। ਠੀਕ ਹੈ ਸਰ, ਠੀਕ ਹੈ ਜੀ। ਇਹ ਜਿਹੜੇ ਸਾਹਮਣੇ House Boat ਬਣੇ ਹੋਏ ਆ, ਦੇਖੋ ਇਹਨਾਂ ਦੇ ਵਿੱਚ ਦਰਖਤ ਵੀ ਲਾਏ ਹੋਏ ਆ ਤੇ ਇਹ ਮਹਿੰਗੇ ਨੇ। ਤੇ ਇਹਨਾਂ ਦੇ ਵਿੱਚ ਹੀ ਜਾਣੀ ਕਿ ਇਹਨਾਂ ਦੀ ਇਹ ਮਹਿੰਗੇ ਤਾਂ ਨੇ ਕਿਉਂਕਿ ਸਾਹਮਣੇ ਲੋਕੈਲਿਟੀ ਆ, ਦੇਖੋ ਕਿੰਨੀ ਵੱਡੀ ਝੀਲ ਆ ਇਹਦੇ ਮੂਹਰੇ, ਇਸ ਕਰਕੇ ਵੀ ਮਹਿੰਗੇ ਆ। ਫਿਰ ਮਹਿੰਗੇ ਇਸ ਕਰਕੇ ਵੀ ਆ ਕਿ ਇੱਥੋਂ ਇੱਕ ਤਾਂ ਵਿਊ ਵਧੀਆ ਦਿੰਦਾ, ਫਿਰ ਇਹਨਾਂ ਨੇ ਥੋੜ੍ਹਾ ਜਿਹਾ ਮੇਨਟੇਨ ਵੀ ਕੀਤਾ ਹੋਇਆ ਸਾਰਾ ਕੁਛ। ਇਹ ਜਾਣੀ ਕਿ ਚਾਰ ਪੰਜ ਹਜ਼ਾਰ ਰੁਪਏ ਦੇ ਵਿੱਚ ਰਾਤ ਨੂੰ ਇਹ ਦਿੰਦੇ ਆ ਹਾਊਸ ਮੇਰੇ ਖਿਆਲ। ਇੱਥੇ ਹੀ ਆ ਇੱਕ ਜਗ੍ਹਾ ਦੇ ਉੱਤੇ, ਵੈਸੇ ਤਾਂ ਦਿਸਣਾ ਨਹੀਂ, ਉਹ ਸਾਹਮਣੇ ਪੋਸਟ ਆਫਿਸ ਖੜ੍ਹਾ ਵਾ, ਉਹ ਵੀ ਪਾਣੀ ਦੇ ਵਿੱਚ ਹੀ ਆ, ਜਿਹਨੇ ਚਿੱਠੀਆਂ ਪਾਉਣੀਆਂ। ਅਤੇ ਫਿਰ ਜਿਹੜਾ ਡਾਕੀਆ ਵਾ, ਡਾਕੀਆ ਵੀ ਇਹੋ ਜਿਹੀ ਕਿਸ਼ਤੀ 'ਚ ਬਹਿ ਕੇ ਲੋਕਾਂ ਦੇ ਘਰਾਂ 'ਚ ਸਮਾਨ ਦੇ ਕੇ ਜਾਂਦੇ ਆ। ਜਿਵੇਂ ਇੱਥੇ ਜਮੈਟੋ ਵਾਲੇ ਆ ਜਾਂ ਹੋਰ ਆ, ਉਹਨਾਂ ਉਹ ਵੀ ਆ ਕੇ ਇੱਦਾਂ ਸਮਾਨ ਆ, ਜੇ ਕਿਸੇ ਨੇ ਮੰਗਵਾਇਆ ਕੋਈ ਖਾਣ ਦਾ, ਪੀਜ਼ਾ ਮੰਗਵਾ ਲਿਆ ਜਾਂ ਕੁਛ ਹੋਰ ਚੀਜ਼ ਆ, ਉਹ ਵੀ ਕਿਸ਼ਤੀ 'ਚ ਆ ਕੇ ਦੇ ਕੇ ਜਾਂਦੇ ਆ।
ਇਹ ਕੁਝ ਕੱਪੜਿਆਂ ਦੀਆਂ ਦੁਕਾਨਾਂ ਨੇ, ਜੈਕਟਾਂ, ਗਲੀਚੇ, ਜ- ਪਸ਼ਮੀਨਾ, ਕਿਉਂਕਿ ਇੱਥੇ ਭੇਡਾਂ ਭੂਡਾਂ ਜ਼ਿਆਦਾ ਹੁੰਦੀਆਂ ਨੇ, ਉਹਨਾਂ ਦਾ ਹੱਥਾਂ ਨਾਲ ਬਣਾਇਆ ਹੋਇਆ ਸਮਾਨ। ਕੁਝ ਕੁ ਸਮਾਨ ਇਹ ਬਾਹਰੋਂ ਵੀ ਲੈਂਦੇ ਆ, ਜਿਵੇਂ ਲੁਧਿਆਣੇ ਵਾਲਾ ਸਮਾਨ ਵੀ ਇੱਥੋਂ ਮਿਲ ਹੀ ਜਾਣਾ। ਅਤੇ ਜਿਵੇਂ ਇੱਥੇ ਵਿੱਚ ਹੀ ਰੈਸਟੋਰੈਂਟ ਬਣੇ ਹੋਏ ਆ, ਵਿੱਚ ਹੀ ਡਰਾਈ ਫਰੂਟ ਦੀਆਂ ਦੁਕਾਨਾਂ ਨੇ, ਵਿੱਚ ਹੀ ਚਾਦਰਾਂ ਚੂਦਰਾਂ ਦੀਆਂ, ਵਿੱਚ ਹੀ ਉਹਦੀਆਂ ਕਹਿ ਲਓ ਵੀ ਹੈਂਡਕ੍ਰਾਫਟ ਦੀਆਂ ਜਿਹੜੀਆਂ ਲੱਕੜੀ ਦੀਆਂ ਚੀਜ਼ਾਂ ਹੁੰਦੀਆਂ, ਅਤੇ ਵਿੱਚ ਹੀ ਕਰਿਆਨੇ ਦੀਆਂ।
ਅਤੇ ਵਿੱਚ ਹੀ ਕਈ ਹਰ ਤਰ੍ਹਾਂ ਦੀਆਂ ਵਿੱਚ ਦੁਕਾਨਾਂ ਨੇ ਕਿ ਤੁਸੀਂ ਇੱਥੇ ਇਹ ਨਹੀਂ ਹੈਗਾ ਕੋਈ ਇਹਨਾਂ ਨੂੰ ਰਸਤਾ ਆਉਂਦਾ। ਇਹ ਆਪ ਵੀ ਜਦੋਂ ਦੁਕਾਨ ਖੋਲ੍ਹਣੀ ਹੈ ਇਹਨਾਂ ਨੇ ਤਾਂ ਇਹਨਾਂ ਨੇ ਸ਼ਿਕਾਰੇ 'ਚ ਬਹਿ ਕੇ ਹੀ ਆਉਣਾ। ਅਤੇ ਜਿਵੇਂ ਹੁਣ ਕਹਿ ਲਓ ਵੀ ਕਿਸੇ ਨੇ ਗੈਸਟ ਹਾਊਸ ਲੈ ਲਿਆ ਜਾਂ ਬੋਟ ਹਾਊਸ ਜਿਹੜਾ House Boat ਜਿਹੜਾ ਉਹ ਲੈ ਲਈ, ਤਾਂ ਫਿਰ ਉਸ ਵਾਸਤੇ ਵੀ ਆਹ ਜਿਵੇਂ ਇਹਨਾਂ ਨੇ ਲਿਆ ਹੋਣਾ House Boat ਲਈ ਆ, ਅਤੇ ਇਹਨਾਂ ਦਾ ਜਿਹੜਾ ਲਗੇਜ ਆ ਇਹਦੇ ਵਿੱਚ ਰੱਖ ਕੇ ਅਤੇ ਜੇ
ਉਹ ਜਿਹੜੀ ਜਗ੍ਹਾ ਲਿਖੀ ਹੋਈ ਆ ਹੈਦਰ ਪੁਆਇੰਟ, ਕਹਿੰਦੇ ਵੀ ਇਹ ਇੱਕ ਮੂਵੀ ਬਣੀ ਸੀ ਹੈਦਰ ਮੂਵੀ, ਤੇ ਉਹਦੇ ਵਿੱਚ ਪਤਾ ਨਹੀਂ ਕਿਹੜਾ ਐਕਟਰ ਸੀਗਾ ਯਾਰ ਉਹ ਜਿਹੜਾ ਜਿਹੜਾ ਉੜਤਾ ਪੰਜਾਬ 'ਚ ਵੀ ਆ, ਹਾਂ ਉਹ ਵਾਲੀ ਮੂਵੀ ਇੱਥੇ ਬਣੀ ਸੀ। ਤਾਂ ਏਸ਼ੀਅਨ ਕਰਾਫਟ ਹਾਊਸ,
ਉਹ ਸਾਹਮਣੇ ਰੈਸਟੋਰੈਂਟ ਬਣਿਆ ਹੋਇਆ।
ਹਾਂ। ਤੇ ਜਿਵੇਂ ਸ਼ਿਕਾਰੇ ਵਾਲੇ ਨਾਲ ਆਪਾਂ ਟਾਈਮ ਬੰਨ੍ਹ ਲਿਆ ਕਿ ਦੋ ਘੰਟੇ ਜਾਣਾ ਜਾਂ ਤਿੰਨ ਘੰਟੇ ਜਾਣਾ, ਤੇ ਬੰਦੇ ਨੇ ਆਹ ਦੁਕਾਨ ਤੋਂ ਮੰਨ ਲਓ ਸੌਦਾ ਲੈਣਾ ਜਾਂ ਕਿਸੇ ਜਗ੍ਹਾ 'ਤੇ ਕੁਛ ਖਾਣ ਨੂੰ ਦਿਲ ਕਰਿਆ ਆ, ਤਾਂ ਇਹਦੀ ਭਾਈ ਗੱਲ ਕਰਕੇ ਜਾਇਓ ਤੁਸੀਂ। ਅਤੇ ਦੂਜੀ ਗੱਲ ਆ ਵੀ ਕਈ ਜਗ੍ਹਾ ਦੇ ਉੱਤੋਂ ਤਾਂ ਚਲੋ ਕਮਿਸ਼ਨ ਮਿਲ ਜਾਂਦਾ ਇਹਨਾਂ ਨੂੰ, ਕਈ ਜਗ੍ਹਾ ਦੇ ਉੱਤੇ ਇਹਨਾਂ ਨੇ ਟਾਈਮ ਦੇ ਵਿੱਚੋਂ ਹੀ ਤੁਹਾਡਾ ਟਾਈਮ ਕੱਢ ਲੈਣਾ।
ਦੁਕਾਨ ਆ ਦੇਖੋ,
ਕਰਿਆਨੇ ਦੀ ਦੁਕਾਨ। ਅਤੇ ਇੱਧਰਲੇ ਪਾਸੇ ਘਾਹ ਉੱਗਿਆ ਹੋਇਆ, ਇੱਧਰਲੇ ਪਾਸੇ ਵਿੱਚ ਖੇਤ ਨੇ।
ਖੇਤ ਹੈ ਉਹਨਾਂ ਦਾ।
ਇਹ ਘਾਹ ਦੇ ਵਿੱਚ ਹੀ ਇਹਨਾਂ ਨੇ ਲੌਕੀ ਲੂਕੀ, ਟਮਾਟਰ ਟਮੂਟਰ, ਖੀਰਾ, ਤਰ੍ਹਾਂ ਹੋਰ ਬੈਂਗਣ ਬੂੰਗਣ ਸਭ ਕੁਝ ਬੀਜਿਆ ਹੋਇਆ ਇਹਨਾਂ ਦੇ ਵਿੱਚ ਹੀ।
ਜਿਹੜੇ ਝੀਲ ਦੇ ਅੰਦਰ ਰਹਿੰਦੇ ਆ ਜਾਂ ਪਿੰਡ ਆ ਜਾਂ ਟਾਪੂ ਜੇ ਆ, ਉਹਨਾਂ ਦੀ ਜ਼ਿੰਦਗੀ ਇੱਥੇ ਤੱਕ ਹੀ ਸੀਮਿਤ ਆ ਕਿ ਵੀਹ ਸੌ ਚੌਦਾਂ 'ਚ ਇੱਥੇ ਹੜ੍ਹ ਆ ਗਏ ਸੀ, ਉਦੋਂ ਕਾਫੀ ਨੁਕਸਾਨ ਹੋ ਗਿਆ ਸੀ, ਲੋਕਾਂ ਦੇ ਘਰ ਘੁਰ ਟੁੱਟ ਗਏ ਸੀ ਅਤੇ ਜਿਹੜੇ House Boat ਆ ਉਹ ਬਚ ਗਏ ਸੀ, ਉਹਨਾਂ ਦੀਆਂ ਰੱਸੀਆਂ ਰੁੱਸੀਆਂ ਖੋਲ੍ਹਤੀਆਂ ਸੀ, ਉਹ ਉੱਪਰ ਤੱਕ ਚਲੇ ਗਏ ਸੀ। ਆਹ ਇੱਕ ਹੋਟਲ ਬਣਿਆ ਜਨੇਵਾ ਹੋਟਲ, ਨਾਲ ਹੀ ਲੈਲਾ ਮਜਨੂੰ ਬਣਿਆ। ਲੈਲਾ ਮਜਨੂੰ ਇੱਕ ਸੀਰੀਅਲ ਹੁੰਦਾ ਸੀ ਆਪਣੇ, ਮੇਰੇ ਖਿਆਲ ਦੂਰਦਰਸ਼ਨ 'ਤੇ ਆਉਂਦਾ ਸੀ, ਉਹਦੀ ਸ਼ੂਟਿੰਗ ਇੱਥੇ ਆ। ਜੇ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਮਿਲਦੇ ਹਾਂ ਛੇਤੀ ਨਵੇਂ ਵਲੌਗ 'ਚ। ਅਤੇ ਵੀਡੀਓ ਨੂੰ ਪਿਆਰ ਦੇਣ ਵਾਸਤੇ ਤੁਹਾਡਾ ਦਿਲੋਂ ਬਹੁਤ ਬਹੁਤ ਧੰਨਵਾਦ। ਜਿਉਂਦੇ ਰਹੋ ਜੀ।